ਸਾਡਾ ਜੀਵਨ ਜਿਹੜਾ ਬਹੁਤ ਸਫਲ ਹੋ ਸਕਦਾ। ਸੋ ਸਾਡੇ ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਵਧਾਈ ਔਰ ਉਮੀਦ ਕਰਾਂਗੇ ਜੋ ਬਾਬਾ ਨਾਨਕ ਨੇ ਜਿਸ ਰਸਤੇ ਸਾਨੂੰ ਪਾਇਆ ਸੀ, ਜੋ ਰਸਤਾ ਦਿਖਾਇਆ ਸੀ, ਅਸੀਂ ਉਹਦੇ ਉੱਪਰ ਚੱਲਾਂਗੇ। ਔਰ ਅੱਜ ਤੁਹਾਨੂੰ ਦਿਖਾਵਾਂਗੇ ਕਿ ਦੇਸ਼ ਵਿਦੇਸ਼ ਵਿੱਚ ਕਿਸ ਤਰ੍ਹਾਂ ਅੱਜ ਗੁਰਪੁਰਬ ਦੀਆਂ ਰੌਣਕਾਂ ਰਹੀਆਂ, ਕਿਵੇਂ ਸੰਗਤਾਂ ਨੇ ਅੱਜ ਦਰਸ਼ਨ ਕੀਤੇ ਗੁਰਦੁਆਰਾ ਸਾਹਿਬ ਦੇ ਔਰ ਕਿਵੇਂ ਗੁਰੂ ਸਾਹਿਬ ਦਾ ਬਰਥਡੇ ਜਿਹੜਾ ਗੁਰਪੁਰਬ ਹੈ ਜਿਹੜਾ ਉਹ ਮਨਾਇਆ।
ਬੋਲੇ ਰਾਮ ਰਾਮ ਕੋਈ ਖੁਦਾਏ, ਕੋਈ ਸੇਵੈ ਗੁਸਈਆਂ ਕੋਈ ਅਲਾਏ। ਕੋਈ ਬੋਲੇ ਰਾਮ ਰਾਮ ਕੋਈ ਖੁਦਾਏ, ਕੋਈ ਸੇਵੈ ਗੁਸਈਆਂ ਕੋਈ ਅਲਾਏ। ਕਾਰਣ ਕਰਣ ਕਰਨ ਕਰੀ, ਕਿਰਪਾ ਧਾਰ ਧਾਰ ਰਹੀ, ਕਿਰਪਾ ਧਾਰ ਧਾਰ ਰਹੀ।
ਡੇਲੀ ਪੋਸਟ ਦੀ ਸਾਰੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਗੁਰਪੁਰਬ ਦੀਆਂ ਬਹੁਤ-ਬਹੁਤ ਵਧਾਈਆਂ। ਪਰ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੇ ਨਾਲ ਜੁੜੇ ਹੋਏ ਗੁਰਦੁਆਰਿਆਂ ਦੀ ਜਾਣਕਾਰੀ ਦਿੰਦੇ ਹਾਂ। ਅੱਜ ਤੁਸੀਂ ਸਵੇਰ ਤੋਂ ਹੀ ਬਹੁਤ ਸਾਰੀਆਂ ਤਸਵੀਰਾਂ ਦੇਖ ਰਹੇ ਹੋਵੋਗੇ, ਬੜੀਆਂ ਖੂਬਸੂਰਤ ਤਸਵੀਰਾਂ ਤੁਸੀਂ ਦੇਖੀਆਂ ਹੋਣਗੀਆਂ। ਪਰ ਹਾਂ, ਇਸ ਦਾ ਇਤਿਹਾਸ ਕੀ ਹੈ ਉਸ ਦੇ ਬਾਰੇ ਤੁਹਾਨੂੰ ਅੱਜ ਅਸੀਂ ਜਾਣਕਾਰੀ ਦੇਵਾਂਗੇ। ਕਿੱਥੇ ਕਿੱਥੇ ਗੁਰੂ ਨਾਨਕ ਦੇਵ ਜੀ ਗਏ ਸੀ, ਕਿਉਂਕਿ ਉਹਨਾਂ ਵੱਲੋਂ ਕਾਫੀ ਸੰਦੇਸ਼ ਜਿਹੜੇ ਨੇ ਉਹ ਦਿੱਤੇ ਗਏ। ਹਰ ਕੋਈ ਜਾਣਦਾ ਕਿ ਉਹਨਾਂ ਵੱਲੋਂ ਉਦਾਸੀਆਂ ਕੀਤੀਆਂ ਗਈਆਂ, ਪਰ ਕਿੰਨੀਆਂ ਉਦਾਸੀਆਂ ਕੀਤੀਆਂ ਗਈਆਂ, ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਸਭ ਤੋਂ ਪਹਿਲਾਂ ਗੁਰਦੁਆਰੇ ਜਿਹੜੇ ਸ਼੍ਰੀ ਗੁਰੂ ਨਾਨਕ ਦੇਵ ਜੀ ਨਾਲ ਜੁੜੇ ਹੋਏ ਨੇ ਉਸ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ। nankana sahib ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਇਹ ਜਨਮ ਸਥਾਨ ਹੈ। nankana sahib ਉਹ ਇਤਿਹਾਸਿਕ ਗੁਰਦੁਆਰਾ ਸਾਹਿਬ ਜਿੱਥੇ ਸਿੱਖ ਧਰਮ ਦੇ ਬਾਨੀ ਗੁਰੂ ਨਾਨਕ ਸਾਹਿਬ ਦਾ ਜਨਮ ਹੋਇਆ ਸੀ। ਇਸੇ ਕਰਕੇ ਇਸ ਗੁਰਦੁਆਰੇ ਨੂੰ ਗੁਰਦੁਆਰਾ ਜਨਮ ਅਸਥਾਨ ਕਰਕੇ ਵੀ ਜਾਣਿਆ ਜਾਂਦਾ ਹੈ। ਇਹ ਗੁਰਦੁਆਰਾ ਸਾਹਿਬ ਪਾਕਿਸਤਾਨ ਵਿੱਚ ਹੈ। ਹਰ ਸਾਲ ਭਾਰਤ ਤੋਂ ਸ਼ਰਧਾਲੂਆਂ ਦੇ ਜਥੇ nankana sahib ਵਿਖੇ ਨਤਮਸਤਕ ਹੋਣ ਲਈ ਜਾਂਦੇ ਨੇ।
ਸੋ ਅਗਲੀਆਂ ਤਸਵੀਰਾਂ ਕਰਤਾਰਪੁਰ ਸਾਹਿਬ ਦੀਆਂ ਨੇ। ਕਰਤਾਰਪੁਰ ਸਾਹਿਬ ਦੇ ਗੁਰਦੁਆਰੇ ਬਾਰੇ ਦੱਸੀਏ ਤੇ ਇਹ ਗੁਰਦੁਆਰਾ ਦਰਬਾਰ ਸਾਹਿਬ ਕਰਤਾਰਪੁਰ ਪਾਕਿਸਤਾਨ ਦੇ ਨਾਰੋਵਾਲ ਜ਼ਿਲ੍ਹੇ 'ਚ ਹੈ। ਕਰਤਾਰਪੁਰ ਸਾਹਿਬ ਵਿਖੇ ਗੁਰੂ ਨਾਨਕ ਦੇਵ ਜੀ ਨੇ ਜੋਤੀ ਜੋਤ ਸਮਾਏ ਸੀ ਔਰ ਬਹੁਤ ਲੰਬਾ ਸਮਾਂ ਉੱਥੇ ਰਹੇ। ਉਹਨਾਂ ਨੇ ਉੱਥੇ ਖੇਤੀ ਵੀ ਕੀਤੀ ਸੀ। ਲਾਂਘਾ ਖੁੱਲ੍ਹਣ ਤੋਂ ਬਾਅਦ ਇਸ ਗੁਰਦੁਆਰਾ ਸਾਹਿਬ ਦੇ ਸ਼ਰਧਾਲੂ ਜਿਹੜੇ ਆ ਉਹਨਾਂ ਨੂੰ ਇੱਕ ਮੌਕਾ ਮਿਲ ਰਿਹਾ ਬਾਰ-ਬਾਰ ਉੱਥੇ ਜਾ ਕੇ ਦਰਸ਼ਨ ਕਰਨ ਦਾ। ਆਜ਼ਾਦੀ ਤੋਂ ਬਾਅਦ ਵਿਛੜੇ ਗੁਰਧਾਮਾਂ ਚੋਂ ਕਰਤਾਰਪੁਰ ਸਾਹਿਬ ਇੱਕ ਗੁਰੂ ਘਰ ਹੈ ਜਿਹਦੇ ਬਾਰੇ ਰੋਜ਼ ਅਸੀਂ ਹਰ ਸਿੱਖ ਅਰਦਾਸ ਕਰਦਾ ਕਿ ਆਖਰ ਉੱਥੇ ਜਾਣ ਦਾ ਮੌਕਾ ਮਿਲੇ। ਸੋ ਇਸ ਗੁਰਦੁਆਰਾ ਵਿੱਚ 1947 ਜਿਹੜੇ ਵਿਛੜੇ ਪਰਿਵਾਰ ਸੀ ਉਹਨਾਂ ਨੂੰ ਮਿਲਣ ਦਾ ਵੀ ਇਹ ਲਗਾਤਾਰ ਜ਼ਰੀਆ ਬਣਿਆ ਹੋਇਆ, ਕਿਉਂਕਿ ਜਿਹੜਾ ਕਰਤਾਰਪੁਰ ਕੋਰੀਡੋਰ ਬਣਿਆ ਉਸ ਤੋਂ ਬਾਅਦ ਤੁਸੀਂ ਬਿਨਾਂ ਪਾਸਪੋਰਟ ਦੇ ਉੱਥੇ ਜਾ ਸਕਦੇ ਹੋ, ਬਿਨਾਂ ਵੀਜ਼ਾ ਲਏ। ਸੋ ਉਸ ਦਾ ਕੋਈ ਬਹੁਤ ਫਾਇਦਾ ਹੋ ਰਿਹਾ ਕਿ ਜਿਹੜੇ ਸੈਂਕੜੇ ਪਰਿਵਾਰ ਨੇ ਉਹ ਇਸ ਗੁਰਦੁਆਰੇ 'ਚ ਆ ਕੇ ਮਿਲ ਰਹੇ ਨੇ। ਸੋ ਇੱਥੇ ਲੰਬਾ ਸਮਾਂ ਗੁਰੂ ਸਾਹਿਬ ਨੇ ਖੇਤੀ ਵੀ ਕੀਤੀ ਸੀਗੀ ਔਰ ਇੱਕ ਜਿਹੜਾ ਇੱਕ ਮੈਸੇਜ ਦਿੱਤਾ ਸੀ, ਉੱਤਮ ਖੇਤੀ, ਇਸੇ ਲਈ ਕਹਿੰਦੇ ਬਾਬੇ ਨਾਨਕ ਦੀ ਕਿਸਾਨੀ ਜਿਹੜੀ ਹੈ ਉਹ ਉੱਤਮ ਖੇਤੀ ਹੈ।
ਹੁਣ ਤੁਹਾਨੂੰ ਗੁਰਦੁਆਰਾ ਬੇਰ ਸਾਹਿਬ ਦੀਆਂ ਤਸਵੀਰਾਂ ਦਿਖਾਉਂਦੇ ਹਾਂ। ਸੁਲਤਾਨਪੁਰ ਲੋਧੀ ਵਿਖੇ ਸਭ ਤੋਂ ਵੱਡਾ ਤੇ ਮੁੱਖ ਸਥਾਨ ਗੁਰਦੁਆਰਾ ਬੇਰ ਸਾਹਿਬ ਹੈ। ਗੁਰਦੁਆਰਾ ਸਾਹਿਬ ਦੇ ਕੋਲ ਵੇਈ ਨਦੀ ਵਹਿੰਦੀ ਹੈ, ਜਿਸ ਵਿੱਚ ਗੁਰੂ ਨਾਨਕ ਦੇਵ ਜੀ ਆਲੋਪ ਹੋ ਗਏ ਸੀ ਤੇ 3 ਦਿਨ ਬਾਅਦ ਬਾਹਰ ਆਏ ਸੀ।
ਸੋ ਇਸ ਬਾਰੇ ਇਹ ਵੀ ਕਿਹਾ ਜਾਂਦਾ ਕਿ ਜਦੋਂ ਬਾਬਾ ਨਾਨਕ ਉੱਥੋਂ ਆਏ ਬਾਹਰ ਤੇ ਉਹਨਾਂ ਨੇ ਮੂਲ ਮੰਤਰ ਜਿਹੜਾ ਸੀ ਉਹ ਲਿਖਿਆ ਸੀਗਾ। ਸੋ ਇੱਕ ਮੈਸੇਜ ਦਿੱਤਾ ਗਿਆ ਸੀਗਾ ਕਿ ਆਖਰ ਜਦੋਂ ਕਿਹਾ ਜਾਂਦਾ ਕਿ ਗੁਰੂ ਨਾਨਕ ਸਾਹਿਬ ਜਿਹੜੇ ਨੇ ਉਹਨਾਂ ਨੇ ਜਦੋਂ ਡੁਬਕੀ ਮਾਰੀ ਤੇ ਉਹਨਾਂ ਨੂੰ ਉਹ ਗਿਆਨ ਪ੍ਰਾਪਤ ਹੋਇਆ ਕਿ ਹਿੰਦੂ ਮੁਸਲਿਮ ਕੁਝ ਨਹੀਂ ਹੈ, ਸਿਰਫ ਇਨਸਾਨੀਅਤ ਹੀ ਧਰਮ ਹੈ। ਸੋ ਅਗਲੇ ਜਿਹੜੇ ਗੁਰਦੁਆਰੇ ਦੀ ਗੱਲ ਕਰ ਰਹੇ ਹਾਂ, ਬੇਬੇ ਨਾਨਕੀ ਦਾ ਘਰ। ਬੇਬੇ ਨਾਨਕੀ ਦੇ ਘਰ ਦੀ ਵੀ ਗੁਰੂ ਘਰ ਵਾਂਗ ਮਾਨਤਾ ਹੈ। ਇਮਾਰਤ ਹਾਲਾਂਕਿ ਮੁੜ ਉਸਾਰੀ ਗਈ ਹੈ, ਪਰ ਇਸ ਨੂੰ ਦਿੱਖ ਪੁਰਾਤਨ ਦਿੱਤੀ ਗਈ ਹੈ। ਇੱਥੇ ਬੇਬੇ ਨਾਨਕੀ ਜੀ ਦੇ ਘਰ ਦੀ ਖੂਹੀ ਹਾਲੇ ਵੀ ਮੌਜੂਦ ਹੈ। ਪਹਿਲੀ ਮੰਜ਼ਿਲ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ ਤੇ ਇੱਕ ਅਜਾਇਬ ਘਰ ਵੀ ਹੈ। ਸਿੱਖ ਸਾਖੀਆਂ ਮੁਤਾਬਕ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਭੈਣ ਇੱਥੇ ਆਪਣੇ ਪਤੀ ਜੈਰਾਮ ਜੀ ਨਾਲ ਰਹਿੰਦੇ ਸੀ, ਜੋ ਕਿ ਮਾਲ ਮਹਿਕਮੇ ਵਿੱਚ ਇੱਕ ਅਫਸਰ ਸਨ। ਗੁਰੂ ਨਾਨਕ ਦੇ ਪਿਤਾ ਜੀ ਮਹਿਤਾ ਕਾਲੂ ਰਾਮ ਨੇ ਗੁਰੂ ਨਾਨਕ ਦੇਵ ਜੀ ਨੂੰ ਉਹਨਾਂ ਦੀ ਭੈਣ ਕੋਲ ਇੱਥੇ ਭੇਜ ਦਿੱਤਾ ਸੀ, ਜਿਸ ਤੋਂ ਬਾਅਦ ਗੁਰੂ ਨਾਨਕ ਸਾਹਿਬ ਵੀ ਕਾਫੀ ਸਮਾਂ ਇੱਥੇ ਰਹੇ। ਸੋ ਅਗਲੇ ਗੁਰਦੁਆਰੇ ਦੀ ਗੱਲ ਕਰ ਰਹੇ ਹਾਂ, ਗੁਰਦੁਆਰਾ ਹੱਟ ਸਾਹਿਬ। ਬੇਬੇ ਨਾਨਕੀ ਜੀ ਦੇ ਜਿਹੜੇ ਪਤੀ ਸੀ ਭਾਈ ਜੈਰਾਮ ਜੀ, ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਸੁਲਤਾਨਪੁਰ ਲੋਧੀ ਵਿਖੇ ਇੱਕ ਮੋਦੀ ਖਾਨੇ ਵਿੱਚ ਨੌਕਰੀ ਲਵਾਇਆ ਸੀ। ਉਸ ਮੋਦੀ ਖਾਨੇ ਵਾਲੀ ਥਾਂ ਗੁਰਦੁਆਰਾ ਹੱਟ ਸਾਹਿਬ ਹੈ। ਇਸ ਬਾਰੇ ਗੁਰਦੁਆਰੇ ਬਾਰੇ ਤੁਸੀਂ ਬਹੁਤ ਗੱਲਾਂ ਸੁਣੀਆਂ ਹੋਣਗੀਆਂ ਕਿ 13 13 ਤੋਲਣ ਦੀ ਜਿਹੜੀ ਗੱਲ ਹੋਈ ਸੀ, ਇਹੀ ਉਹ ਸਥਾਨ ਹੈ ਜਿੱਥੇ ਬਾਬੇ ਨਾਨਕ ਨੇ ਕਿਹਾ ਸੀ ਕਿ ਮੈਂ ਤੇ ਗਰੀਬ ਲੋਕਾਂ ਨੂੰ ਜੇ ਕੋਈ ਰਾਸ਼ਨ ਦੇਣਾ ਹੁੰਦਾ ਸੀ ਤੇ ਉਹ ਆਪਣਾ ਬਹੁਤ ਸਾਰਾ ਜਿਹੜਾ ਰਾਸ਼ਨ ਆ ਉਹ ਉੱਥੇ ਦਿੰਦੇ ਸੀ। ਸੋ ਗੁਰੂ ਨਾਨਕ ਸਾਹਿਬ ਦੇ ਜਿਹੜਾ ਇਹ ਹੱਟ ਸਾਹਿਬ ਹੈ, ਇਸ ਗੁਰਦੁਆਰੇ ਦੇ ਉੱਤੇ ਕਾਫੀ ਮਾਨਤਾ ਹੈ। ਲੋਕ ਜਿਹੜੇ ਅੱਜ ਉੱਥੇ ਜਿਹੜੇ ਹਜ਼ਾਰਾਂ ਲੋਕ ਹੈ ਉੱਥੇ ਦਰਸ਼ਨ ਕਰਨ ਲਈ ਅੱਜ ਪਹੁੰਚੇ ਹੋਏ ਨੇ।
ਸਭ ਤੇਰਾ ਤੇਰਾ, ਯਾਨੀ ਕਿ ਇਨਸਾਨ ਦਾ ਕੁਝ ਨਹੀਂ ਹੁੰਦਾ, ਸਭ ਕੁਝ ਰੱਬ ਨੇ ਦਿੱਤਾ ਹੋਇਆ। ਗੁਰਦੁਆਰਾ ਸੰਤ ਘਾਟ ਬਾਰੇ ਦੱਸਦੇ ਹਾਂ। ਗੁਰਦੁਆਰਾ ਬੇਰ ਸਾਹਿਬ ਕੋਲ ਵੇਈ ਨਦੀ ਵਿੱਚ ਆਲੋਪ ਹੋਏ ਗੁਰੂ ਨਾਨਕ ਦੇਵ ਜੀ ਇਸ ਥਾਂ ਉੱਤੇ ਪ੍ਰਗਟ ਹੋਏ ਸੀ ਅਤੇ ਉਹਨਾਂ ਨੇ ਨਾ ਕੋਈ ਹਿੰਦੂ ਨਾ ਮੁਸਲਮਾਨ ਦਾ ਸੰਦੇਸ਼ ਦਿੱਤਾ ਸੀ। ਇੱਥੇ ਹੀ ਮੂਲ ਮੰਤਰ ਦਾ ਉਚਾਰਨ ਹੋਇਆ ਸੀ।
ਔਰ ਬੇਬੇ ਨਾਨਕੀ ਨੂੰ ਜਦੋਂ ਲੋਕਾਂ ਨੇ ਦੱਸਿਆ ਕਿ ਤੁਹਾਡਾ ਜਿਹੜਾ ਵੀਰ ਹੈ ਉਹ ਪਾਣੀ 'ਚ ਡੁੱਬ ਗਿਆ, ਤਾਂ ਉਹਨਾਂ ਨੇ ਮੁਸਕਰਾ ਕੇ ਕਿਹਾ ਸੀਗਾ ਕਿ ਉਹ ਜਲਦੀ ਵਾਪਸ ਆਣਗੇ। ਅਗਲਾ ਗੁਰਦੁਆਰਾ ਜਿਹੜਾ ਜਿਹਦੀ ਗੱਲ ਕਰ ਰਹੇ ਹਾਂ, ਗੁਰਦੁਆਰਾ ਮੱਟਨ ਸਾਹਿਬ, ਇਹ ਅਨੰਤਨਾਗ 'ਚ ਹੈ, ਕਸ਼ਮੀਰ ਵਿੱਚ ਹੈ। ਗੁਰਦੁਆਰਾ ਮੱਟਨ ਸਾਹਿਬ ਸ਼੍ਰੀਨਗਰ ਤੋਂ 62 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਕਿਹਾ ਜਾਂਦਾ ਗੁਰੂ ਨਾਨਕ ਦੇਵ ਜੀ ਆਪਣੀ ਯਾਤਰਾ ਦੇ ਦੌਰਾਨ ਇੱਕ ਮਹੀਨਾ ਲਗਭਗ ਉੱਥੇ ਠਹਿਰੇ ਸੀ ਔਰ ਉਸ ਸਮੇਂ ਗੁਰੂ ਨਾਨਕ ਦੇਵ ਜੀ ਦੀ ਇਹ ਤੀਜੀ ਉਦਾਸੀ ਸੀ ਜਦੋਂ ਉੱਥੇ ਉਹ ਮੱਟਨ ਸਾਹਿਬ ਦੇ ਵਿੱਚ ਇੱਕ ਮਹੀਨਾ ਠਹਿਰੇ ਸੀ। ਉੱਥੇ ਵੀ ਇੱਕ ਖੂਬਸੂਰਤ ਗੁਰਦੁਆਰਾ ਜਿਹੜਾ ਬਣਾਇਆ ਗਿਆ।
ਅਗਲਾ ਗੁਰਦੁਆਰਾ ਹੈ ਗੁਰਦੁਆਰਾ ਚਿੱਲਾ ਸਾਹਿਬ। ਹਰਿਆਣਾ ਦੇ ਸਿਰਸਾ ਦੀ ਧਰਤੀ ਨੂੰ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੀ ਛੋਹ ਪ੍ਰਾਪਤ ਹੈ। ਗੁਰੂ ਨਾਨਕ ਦੇਵ ਜੀ ਨੇ ਸਰਸਾ 'ਚ 40 ਦਿਨ ਤਪ ਕੀਤਾ ਸੀ ਤੇ ਚਿੱਲਾ ਕੱਟਿਆ ਸੀ। ਉਸ ਥਾਂ ਉੱਪਰ ਗੁਰਦੁਆਰਾ ਚਿੱਲਾ ਸਾਹਿਬ ਸਥਾਪਿਤ ਹੈ। ਇਹ ਇਤਿਹਾਸਿਕ ਗੁਰਦੁਆਰਾ ਸ਼ਰਧਾਲੂਆਂ ਦੀ ਆਸਥਾ ਦਾ ਕੇਂਦਰ ਹੈ। 1567ਵੀਂ ਈਸਵੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਸਰਸਾ ਆਏ ਸੀ। ਉਸ ਸਮੇਂ ਸਰਸਾ ਦੇ ਵਿੱਚ ਪੀਰ ਖਵਾਜਾ ਅਬਦੁਲ ਸ਼ਕੂਰ ਨਾਂ ਦਾ ਇੱਕ ਫਕੀਰ ਆਪਣੇ ਆਪ ਨੂੰ ਵੱਡਾ ਕਰਾਮਾਤੀ ਅਖਵਾਉਂਦਾ ਸੀ। ਉਹਨਾਂ ਦੇ ਚੇਲਿਆਂ ਨੇ ਗੁਰੂ ਸਾਹਿਬ ਨੂੰ ਕਿਹਾ ਕਿ ਤੁਸੀਂ ਉਹਨਾਂ ਨਾਲ ਵਿਚਾਰ ਕਰੋ, ਨਹੀਂ ਤਾਂ ਇੱਥੋਂ ਚਲੇ ਜਾਓ। ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਅਸੀਂ ਇੱਥੇ ਵਿਚਾਰ ਕਰਨ ਨਹੀਂ, ਸਗੋਂ ਸੱਚ ਦਾ ਪ੍ਰਚਾਰ ਕਰਨ ਆਏ ਹਾਂ। ਜਦੋਂ ਗੁਰੂ ਨਾਨਕ ਦੇਵ ਜੀ ਨੇ ਅਬਦੁਲ ਸ਼ਕੂਰ ਨਾਲ ਸੰਵਾਦ ਰਚਾਇਆ ਤਾਂ ਉਸ ਦਾ ਹੰਕਾਰ ਦੂਰ ਹੋ ਗਿਆ।
ਅਗਲਾ ਗੁਰਦੁਆਰਾ ਪੱਥਰ ਸਾਹਿਬ ਹੈ। ਗੁਰੂ ਨਾਨਕ ਸਾਹਿਬ ਬਾਰੇ ਇਹ ਵੀ ਕਿਹਾ ਜਾਂਦਾ ਹੈ ਕਿ ਉਹ ਦੁਨੀਆ ਦੇ ਸਭ ਤੋਂ ਜ਼ਿਆਦਾ ਪੈਦਲ ਚੱਲਣ ਵਾਲੇ ਉਹ ਸ਼ਖਸ ਸੀਗੇ, ਕਿਉਂਕਿ ਜਿੰਨਾ ਉਹਨਾਂ ਨੇ ਜਦੋਂ ਉਦਾਸੀਆਂ ਵੇਲੇ ਪੈਦਲ ਉਹ ਚੱਲ ਕੇ ਬਹੁਤ ਸਾਰੇ ਦੇਸ਼ ਦੁਨੀਆ ਦੀ ਉਹਨਾਂ ਨੇ ਯਾਤਰਾ ਕੀਤੀ ਔਰ ਇਸ ਦੌਰਾਨ ਉਹ ਗੁਰਦੁਆਰਾ ਪੱਥਰ ਸਾਹਿਬ ਗਏ ਸੀ, ਜਿਹਨੂੰ ਲੇਹ ਲਦਾਖ ਦੇ ਵਿੱਚ ਗੁਰਦੁਆਰਾ ਸਥਾਪਿਤ ਹੈ। ਔਰ ਇਸ ਗੁਰਦੁਆਰੇ ਬਾਰੇ ਗੱਲ ਕਰੀਏ ਤੇ ਉੱਥੇ ਜਿਹੜੀ ਇੰਡੀਅਨ ਆਰਮੀ, ਭਾਰਤੀ ਫੌਜ ਹੈ, ਉਹ ਉਹਦਾ ਕੰਟਰੋਲ ਕਰਦੀ ਹੈ, ਸਾਰੀ ਸੇਵਾ ਉੱਥੇ ਕਰਦੀ ਹੈ। ਪੱਥਰ ਸਾਹਿਬ ਇੱਕ ਬਹੁਤ ਹੀ ਸਤਿਕਾਰਯੋਗ ਸਥਾਨ ਹੈ ਜਿੱਥੇ ਸਿੱਖ ਧਰਮ ਦੇ ਬਾਨੀ ਜਿਹੜੇ ਸਾਡੇ ਪਹਿਲੇ ਗੁਰੂ ਸੀ ਗੁਰੂ ਨਾਨਕ ਦੇਵ ਜੀ, ਉੱਥੇ ਕਿਹਾ ਜਾਂਦਾ ਕਿ ਇੱਕ ਭੂਤ ਸੀਗਾ, ਉਹਨੇ ਉੱਥੇ ਜਾ ਕੇ ਗੁਰੂ ਸਾਹਿਬ ਨੂੰ ਜਦੋਂ ਲੋਕਾਂ ਨੂੰ ਪਰੇਸ਼ਾਨ ਕਰਦਾ ਸੀ ਤੇ ਉਸ ਵੇਲੇ ਨਾਨਕ ਸਾਹਿਬ ਨੇ ਉਹਨੂੰ ਰਾਹ ਪਾਇਆ ਸੀ। ਇਸ ਬਾਰੇ ਇਹ ਵੀ ਕਿਹਾ ਜਾਂਦਾ ਕਿ ਉੱਥੇ ਉਹਨੇ ਇੱਕ ਚਟਾਨ ਸੁੱਟੀ ਸੀ ਕਿ ਰੁਕਾਵਟ ਪਾਵੇ ਜਿਹੜੇ ਗੁਰੂ ਨਾਨਕ ਸਾਹਿਬ ਸੀ ਉਹਨਾਂ ਦੇ ਰਸਤੇ ਵਿੱਚ, ਲੇਕਿਨ ਗੁਰੂ ਨਾਨਕ ਸਾਹਿਬ ਜੀ ਦੇ ਸਰੀਰ ਨੂੰ ਛੂੰਹਦਿਆਂ ਹੀ ਉਹ ਪੱਥਰ ਜਿਹੜਾ ਉਹ ਨਰਮ ਮੋਮ ਵਿੱਚ ਬਦਲ ਗਿਆ ਸੀ। ਹਾਲਾਂਕਿ ਗੁਰੂ ਨਾਨਕ ਦੇਵ ਜੀ ਦੇ ਸਰੀਰ ਦਾ ਪਿਛਲਾ ਹਿੱਸਾ ਪੱਥਰ ਵਿੱਚ ਫਸ ਗਿਆ, ਲੇਕਿਨ ਅੱਜ ਵੀ ਗੁਰੂ ਨਾਨਕ ਦੇਵ ਜੀ ਦੇ ਸਰੀਰ ਦਾ ਨਿਸ਼ਾਨ ਪੱਥਰ ਤੇ ਮੌਜੂਦ ਹੈ। ਗੁਰਦੁਆਰਾ ਲੇਹ ਲਦਾਖ ਵਿੱਚ ਸਥਾਪਿਤ ਹੈ ਔਰ ਜਦੋਂ ਕਾਰਗਿਲ ਤੋਂ ਲੇਹ ਲਦਾਖ ਵੱਲ ਜਾਂਦੇ ਆ ਤੇ ਔਨ ਰੋਡ ਇਹ ਗੁਰਦੁਆਰਾ ਹੈ ਔਰ ਕਾਫੀ ਸੰਗਤਾਂ ਇੱਥੇ ਗੁਰਦੁਆਰੇ ਹਰ ਸਾਲ ਪਹੁੰਚਦੀਆਂ ਨੇ। ਸਾਡੇ ਜਿਹੜੇ ਰਿਪੋਰਟਰ ਨੇ ਸੰਮਤ ਸਿੰਘ ਮਾਹਲ, ਉਹਨਾਂ ਨੇ ਕੁਝ ਦਿਨ ਪਹਿਲਾਂ ਗੁਰਦੁਆਰਾ ਸਾਹਿਬ ਦੀ ਯਾਤਰਾ ਕੀਤੀ। ਉਹਨਾਂ ਨੇ ਉੱਥੇ ਜਾ ਕੇ ਉੱਥੇ ਗੁਰਦੁਆਰੇ ਦੀ ਹਿਸਟਰੀ ਬਾਰੇ ਜਾਣਿਆ। ਤੁਹਾਨੂੰ ਦਿਖਾਉਂਦੇ ਆ ਕਿ ਆਖਿਰ ਗੁਰਦੁਆਰਾ ਸਾਹਿਬ ਦੀ ਕੀ ਹਿਸਟਰੀ ਹੈ।
ਜਿੱਥੇ ਬਾਬਾ ਪੈਰ ਧਰੈ, ਪੂਜਾ ਆਸਣ ਥਾਪਣ ਸੋਆ। ਅੱਜ ਅਸੀਂ ਲੇਹ ਤੋਂ 25 ਕਿਲੋਮੀਟਰ ਦੀ ਦੂਰੀ ਦੇ ਉੱਤੇ ਸਥਿਤ ਗੁਰਦੁਆਰਾ ਸ਼੍ਰੀ ਪੱਥਰ ਸਾਹਿਬ ਵਿਖੇ ਖੜੇ ਹਾਂ। ਪੱਥਰ ਸਾਹਿਬ ਗੁਰਦੁਆਰਾ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਤੀਜੀ ਆਪਣੀ ਉਦਾਸੀ ਸਮੇਂ ਤਿੱਬਤ ਹੁੰਦੇ ਹੋਏ ਲੇਹ ਪਹੁੰਚੇ ਸਨ ਤਾਂ 1517 ਦੇ ਵਿੱਚ ਇਸ ਸਥਾਨ ਦੇ ਉੱਤੇ ਪਹੁੰਚੇ। ਇਸ ਸਥਾਨ ਦੇ ਉੱਤੇ ਆ ਕੇ ਜਦੋਂ ਇੱਥੋਂ ਦੀ ਸੰਗਤ ਨੇ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੂੰ ਦੱਸਿਆ ਕਿ ਇੱਥੇ ਇੱਕ ਰਾਖਸ਼ ਰਹਿੰਦਾ ਹੈ ਜੋ ਉੱਚ ਪਹਾੜੀ ਦੇ ਉੱਤੇ ਰਹਿੰਦਾ ਹੈ ਤੇ ਉਹ ਇੱਥੋਂ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦਾ ਹੈ ਤੇ ਸਾਨੂੰ ਉਸ ਤੋਂ ਛੁਟਕਾਰਾ ਪਵਾਓ। ਤਾਂ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਨੇ ਇੱਥੇ ਹੀ ਆਪਣਾ ਤਪ ਸਥਾਨ ਬਣਾਇਆ, ਇੱਥੇ ਹੀ ਆਪਣਾ ਤਪ ਕਰਨ ਲੱਗੇ। ਜਦੋਂ ਰਾਖਸ਼ ਨੂੰ ਉਸ ਚੀਜ਼ ਦਾ ਪਤਾ ਲੱਗਾ ਕਿ ਕੋਈ ਬਾਹਰੋਂ ਇੱਕ ਵਿਅਕਤੀ, ਕੋਈ ਪੀਰ ਪੈਗੰਬਰ ਇੱਥੇ ਆ ਕੇ ਆਪਣਾ ਆਸਣ ਲਾਈ ਬੈਠਾ ਹੈ, ਤਾਂ ਉਹ ਖਿਝਣ ਲੱਗਾ ਤੇ ਖਿਝ ਕੇ ਉਸਨੇ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਤੇ ਇੱਕ ਪੱਥਰ ਹੈ ਜਿਹੜਾ ਉਹ ਉੱਚ ਕੋਟੀ ਦੇ ਉੱਤੋਂ ਜਿਹੜਾ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਕੰਨੀ ਸਿੱਟ ਦਿੱਤਾ। ਜਦੋਂ ਉਹ ਪੱਥਰ ਨੀਚੇ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਤੱਕ ਪਹੁੰਚਿਆ ਤਾਂ ਉਹ ਪੱਥਰ ਮੋਮ ਦੇ ਵਿੱਚ ਜਿਹੜਾ ਉਹ ਤਬਦੀਲ ਹੋ ਗਿਆ। ਜਿਸ ਪੱਥਰ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਅੱਜ ਵੀ ਪੱਥਰ ਗੁਰਦੁਆਰਾ ਸਾਹਿਬ ਦੇ ਅੰਦਰ ਸੁਸ਼ੋਭਿਤ ਹੈ ਅਤੇ ਇਸ ਪੱਥਰ ਨੂੰ ਜਦੋਂ 1970 ਦੇ ਵਿੱਚ ਆਰਮੀ ਵੱਲੋਂ ਹਟਾਉਣ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਲੇਹ ਤੋਂ ਜਦੋਂ ਨਿੰਮੂ ਦਾ ਹਾਈਵੇ ਕੱਢਣਾ ਸੀ ਤਾਂ ਉਸ ਵਕਤ ਇਸ ਪੱਥਰ ਨੂੰ ਹਟਾਉਣ ਦੀ ਜਿਹੜੀ ਕੋਸ਼ਿਸ਼ ਹੈ ਆਰਮੀ ਅਫਸਰਸ ਵੱਲੋਂ ਕੀਤੀ ਗਈ, ਪਰ ਦੱਸਿਆ ਜਾਂਦਾ ਕਿ ਉਸ ਵਕਤ ਬੁਲਡੋਜ਼ਰ ਵੀ ਚਲਾਏ ਗਏ, ਚੈਨਾਂ ਦੀਆਂ ਕਰੇਨਾਂ ਵੀ ਲਿਆਂਦੀਆਂ ਗਈਆਂ, ਪਰ ਉਹ ਪੱਥਰ ਨਹੀਂ ਹਟਾਇਆ ਹੋਇਆ। ਤਾਂ ਜਿਸ ਤੋਂ ਬਾਅਦ ਦੇ ਵਿੱਚ ਹੌਲੀ ਹੌਲੀ ਪਤਾ ਲੱਗਾ ਕਿ ਇੱਥੋਂ ਦੇ ਲੋਕਾਂ ਨੇ ਜਦੋਂ ਇਕੱਠੇ ਹੋ ਕੇ ਦੱਸਿਆ ਕਿ ਇੱਥੇ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਪਹੁੰਚੇ ਸਨ, ਜੋ ਸਾਡੇ ਵੀ ਪੀਰ ਪੈਗੰਬਰ ਸਨ ਅਤੇ ਉਹ ਤਿੱਬਤੀ ਲੋਕ ਵੀ ਗੁਰੂ ਨਾਨਕ ਸਾਹਿਬ ਨੂੰ ਆਪਣਾ ਗੁਰੂ ਮੰਨਦੇ ਨੇ। ਤਾਂ ਉਸ ਤੋਂ ਬਾਅਦ ਦੇ ਵਿੱਚ ਇਸ ਦਾ ਸਾਰਾ ਕਾਰਜ ਵਿਭਾਗ ਹੈ ਜਿਹੜਾ ਭਾਰਤੀ ਫੌਜ ਨੇ ਆਪਣੇ ਅਧੀਨ ਕਰ ਲਿਆ। ਦੂਰੋਂ ਆਉਂਦੀਆਂ ਸੰਗਤਾਂ ਜ਼ਰੂਰ ਇੱਥੇ ਨਤਮਸਤਕ ਹੁੰਦੀਆਂ ਨੇ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਮੰਗਦੀਆਂ ਨੇ।
ਸੋ ਅਗਲਾ ਗੁਰਦੁਆਰਾ ਜਿਸ ਦੀ ਗੱਲ ਕਰ ਰਹੇ ਹਾਂ ਚੋਲਾ ਸਾਹਿਬ ਹੈ। ਭਾਰਤ ਪਾਕ ਸਰਹੱਦ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਖੂਬਸੂਰਤ ਗੁਰਦੁਆਰਾ ਹੈ। ਕਿਹਾ ਜਾਂਦਾ ਕਿ ਡੇਰਾ ਬਾਬਾ ਨਾਨਕ ਵਿਖੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪਹਿਨਿਆ ਹੋਇਆ ਇੱਕ ਚੋਲਾ ਸੁਸ਼ੋਭਿਤ ਹੈ, ਇਸ ਲਈ ਗੁਰਦੁਆਰਾ ਸਾਹਿਬ ਨੂੰ ਚੋਲਾ ਸਾਹਿਬ ਵੀ ਕਿਹਾ ਜਾਂਦਾ ਹੈ। ਇਸ ਚੋਲੇ ਸੰਬੰਧੀ ਕਈ ਤਰ੍ਹਾਂ ਦੀਆਂ ਕਥਾਵਾਂ ਪ੍ਰਚਲਿਤ ਨੇ। ਕੁਝ ਰਵਾਇਤਾਂ ਇਸ ਤਰ੍ਹਾਂ ਵੀ ਹਨ ਕਿ ਪਹਿਲੀ ਰਵਾਇਤ ਮੁਤਾਬਕ ਜਦੋਂ ਗੁਰੂ ਜੀ ਅਰਬ ਦੇ ਮੁਖੀ ਸੂਫੀ ਫਕੀਰ ਨੂੰ ਮਿਲੇ ਤਾਂ ਲਾਜਰਵੰਦ ਬਾਦਸ਼ਾਹ ਨੇ ਉਹਨਾਂ ਨੂੰ ਚੋਲਾ ਭੇਟ ਕੀਤਾ ਜੋ ਗੁਰੂ ਸਾਹਿਬ ਨੇ ਪਹਿਨ ਲਿਆ। ਇਸ ਚੋਲੇ ਉੱਪਰ 30 ਸੁਪਾਰੇ ਕੁਰਾਨ ਤੇ ਅਰਬੀ, ਫਾਰਸੀ, ਅਬਜਦ ਭਾਵ ਪੰਜ ਪ੍ਰਕਾਰ ਦੇ ਭਾਸ਼ਾ ਵਿੱਚ ਲਿਖਿਆ ਗਿਆ ਹੈ। ਇਸ ਬਾਰੇ ਦੱਸ ਦਈਏ ਕਿ ਹਰ ਸਾਲ 3 ਮਾਰਚ ਨੂੰ ਚੋਲਾ ਸਾਹਿਬ ਜਿਹੜਾ ਹੈ ਉੱਥੋਂ ਇੱਕ ਸੰਘ ਕਹਿੰਦੇ ਆ ਉਹਨੂੰ, ਜਿਹੜਾ ਨਿਕਲਦਾ ਹੈ, ਕੀਰਤਨ ਨਿਕਲਦਾ ਹੈ ਔਰ ਕਿਹਾ ਜਾਂਦਾ ਕਿ ਹੁਸ਼ਿਆਰਪੁਰ ਦੇ ਇੱਕ ਪਿੰਡ ਤੋਂ ਸ਼ੁਰੂ ਹੋ ਕੇ ਡੇਰਾ ਬਾਬਾ ਨਾਨਕ ਤੱਕ ਉਹ ਜਾਂਦਾ, ਜਿਸ ਲੱਖਾਂ ਸ਼ਰਧਾਲੂ ਜਿਹੜੇ ਆ ਉਹ ਸੰਗ ਨਾਲ ਚੱਲਦੇ ਆ। ਸੋ ਉਹ ਇੱਕ ਲੌਕਿਕ ਨਜ਼ਾਰਾ ਹੁੰਦਾ ਹੈ। ਗੁਰੂ ਸਾਹਿਬ ਦੀ ਜਿਹੜਾ ਚੋਲਾ ਹੈ, ਅੱਜ ਵੀ ਜਿਹੜੀ ਅੱਗੇ ਜਿਹੜੀਆਂ ਪੀੜ੍ਹੀ ਦਰ ਪੀੜ੍ਹੀ ਉਹ ਜਿਹੜਾ ਚੋਲਾ ਹੈ ਉਹ ਅੱਗੇ ਦਿੱਤਾ ਜਾ ਰਿਹਾ ਔਰ ਲੱਖਾਂ ਲੋਕ 3 ਮਾਰਚ, 2 ਔਰ 3 ਮਾਰਚ ਦੀ ਦਿਨ ਰਾਤ ਲੋਕ ਸਫ਼ਰ ਕਰਦੇ ਆ ਔਰ ਉਸ ਤੋਂ ਬਾਅਦ ਹੁਸ਼ਿਆਰਪੁਰ ਦੇ ਪਿੰਡਾਂ ਚੋਂ ਹੁੰਦੇ ਹੋਏ, ਗੁਰਦਾਸਪੁਰ ਤੋਂ ਹੁੰਦੇ ਹੋਏ ਉਹ ਭਾਰਤ ਪਾਕਿਸਤਾਨ ਦੇ ਬਾਰਡਰ ਤੇ ਡੇਰਾ ਬਾਬਾ ਨਾਨਕ ਵਿਖੇ ਚੋਲਾ ਸਾਹਿਬ ਪਹੁੰਚਦੇ ਆ, ਉੱਥੇ ਅਰਦਾਸ ਕੀਤੀ ਜਾਂਦੀ ਹੈ।
ਆਰ ਨਾਨਕ ਪਾਰ ਨਾਨਕ। ਹੁਣ ਗੁਰਦੁਆਰਾ ਪੰਜਾ ਸਾਹਿਬ ਦੀ ਗੱਲ ਕਰਦੇ ਹਾਂ। ਗੁਰਦੁਆਰਾ ਪੰਜਾ ਸਾਹਿਬ ਪਾਕਿਸਤਾਨ ਵਿੱਚ ਰਾਵਲਪਿੰਡੀ ਤੋਂ 48 ਕਿਲੋਮੀਟਰ ਦੀ ਦੂਰੀ ਤੇ ਹਸਨ ਅਬਦਾਲ ਵਿੱਚ ਸਿੱਖਾਂ ਦਾ ਇੱਕ ਧਾਰਮਿਕ ਵੱਡਾ ਸਥਾਨ ਹੈ। ਇੱਕ ਵੱਡਾ ਧਾਰਮਿਕ ਸਥਾਨ ਹੈ। ਸਾਖੀ ਅਨੁਸਾਰ ਗੁਰੂ ਨਾਨਕ ਦੇਵ ਜੀ ਇੱਥੇ ਆਏ ਸੀ। ਉਹਨਾਂ ਨੇ ਇੱਕ ਡਿੱਗਦੀ ਹੋਈ ਚਟਾਨ ਨੂੰ ਆਪਣੇ ਹੱਥ ਨਾਲ ਰੋਕ ਲਿਆ ਸੀ ਤੇ ਚਟਾਨ ਤੇ ਉਹਨਾਂ ਦੇ ਪੰਜੇ ਦਾ ਨਿਸ਼ਾਨ ਹੈ। ਹਰੀ ਸਿੰਘ ਨਲਵਾ ਜਦੋਂ ਇੱਥੇ ਗਏ ਤਾਂ ਉਹਨਾਂ ਨੇ ਗੁਰਦੁਆਰਾ ਪੰਜਾ ਸਾਹਿਬ ਨੂੰ ਸਥਾਪਿਤ ਕਰਵਾਇਆ।
ਗੀਤਿਕਾ, ਪੰਜਾ ਸਾਹਿਬ ਦੀ ਇੱਕ ਬੜੀ ਇਸ ਬਾਰੇ ਇੱਕ ਇੰਟਰਸਟਿੰਗ ਸਟੋਰੀ ਹੈ, ਕਿਉਂਕਿ ਬਾਬਾ ਨਾਨਕ ਜਿਹੜੇ ਆ ਉਹ ਚਮਤਕਾਰ ਦੇ ਬਿਲਕੁਲ ਖਿਲਾਫ ਸੀਗੇ। ਲੇਕਿਨ ਕਿਹਾ ਜਾਂਦਾ ਕਿ ਇੱਕ ਸਾਖੀ ਹੈ ਕਿ ਕਿਸੇ ਬੱਚੇ ਨੇ ਪੁੱਛਿਆ ਆਪਣੇ ਬਜ਼ੁਰਗਾਂ ਨੂੰ ਕਿ ਅਗਰ ਐਡੀ ਵੱਡਾ ਪਹਾੜ ਜਿਹੜਾ ਉੱਥੋਂ ਕਿਸੇ ਦੈਂਤ ਨੇ ਇੱਕ ਪੱਥਰ ਸੁੱਟਿਆ ਸੀ, ਉਹ ਬਾਬੇ ਨਾਨਕ ਨੇ ਰੋਕਿਆ ਕਿਵੇਂ? ਸੋ ਉਹਦੀ ਦਾਦੀ ਨੇ ਬੜਾ ਖੂਬਸੂਰਤ ਜਵਾਬ ਦਿੱਤਾ ਸੀ ਕਿ ਤੁਹਾਨੂੰ ਯਾਦ ਹੋਏਗਾ nankana sahib 'ਚ ਲੰਗਰ ਖਵਾਉਣ ਦੇ ਲਈ ਜਿਹੜੀ ਇੱਕ ਆਜ਼ਾਦੀ ਤੋਂ ਪਹਿਲਾਂ ਦੀ ਗੱਲ ਕਰਨੇ, ਇੱਕ ਟ੍ਰੇਨ ਆਣੀ ਸੀ, ਲੇਕਿਨ ਲੱਖਾਂ ਸ਼ਰਧਾਲੂ ਜਿਹੜੇ ਆ ਉਹਨਾਂ ਨੇ ਕਿਹਾ ਸੀ ਟ੍ਰੇਨ ਨੂੰ ਰੋਕ ਕੇ ਅਸੀਂ ਲੰਗਰ ਛਕਵਾਉਣਾ ਹੈ। ਲੇਕਿਨ ਜਿਹੜੇ ਅੰਗਰੇਜ਼ ਸੀਗੇ ਉਹ ਬਜਿੱਦ ਸੀਗੇ ਕਿ ਅਸੀਂ ਟ੍ਰੇਨ ਰੋਕਣ ਨਹੀਂ ਦੇਣੀ। ਉਸ ਵੇਲੇ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਉਹਨਾਂ ਨੇ ਟ੍ਰੇਨ ਦੇ ਅੱਗੇ ਬੈਠ ਗਈਆਂ ਔਰ ਸੈਂਕੜੇ ਲੋਕ ਜਿਹੜੇ ਆ ਉਹ ਕੱਟੇ ਗਏ ਸੀਗੇ, ਲੇਕਿਨ ਟ੍ਰੇਨ ਰੋਕੀ ਗਈ ਔਰ ਲੰਗਰ ਵਰਤਾਇਆ ਗਿਆ। ਸੋ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ ਕਿ ਅਰਦਾਸ ਦੇ ਵਿੱਚ ਬਹੁਤ ਤਾਕਤ ਹੈ। ਅਗਰ ਐਡੀ ਤੇਜ਼ ਟ੍ਰੇਨ ਜਿਹੜੀ ਹੈ, ਜਿਹੜੀ ਰੇਲ ਗੱਡੀ ਹੈ, ਉਹ ਇੰਨੀ ਸਪੀਡ ਨਾਲ ਆ ਰਹੀ ਹੈ, ਉਹਨੂੰ ਸੰਗਤ ਰੋਕ ਸਕਦੀ ਹੈ, ਤੇ ਫਿਰ ਬਾਬਾ ਨਾਨਕ ਨੇ ਪੱਥਰ ਇੱਕ ਹੱਥ ਨਾਲ ਰੋਕਣਾ ਬੜਾ ਈਜ਼ੀ ਸੀਗਾ। ਸੋ ਇੱਕ ਮੈਸੇਜ ਹੈ ਬੇਸਿਕਲੀ ਕਿ ਬਾਬੇ ਨਾਨਕ ਨੇ ਜੋ ਟੀਚਿੰਗ ਸੀਗੀਆਂ ਉਸ ਬਾਰੇ ਦੱਸਿਆ। ਔਰ ਸਾਡਾ ਇਹ ਮਕਸਦ ਇਸ ਗੁਰਦੁਆਰੇ ਜਿਹੜੇ ਗੁਰੂ ਨਾਨਕ ਸਾਹਿਬ ਨਾਲ ਜੁੜੇ ਆ ਉਹਨੂੰ ਦਿਖਾਉਣ ਦਾ ਹੀ ਮਕਸਦ ਸੀਗਾ ਕਿ ਇੱਕ ਤੇ ਤੁਹਾਨੂੰ ਦਰਸ਼ਨ ਕਰਾ ਦਈਏ ਸਾਰੇ ਗੁਰਦੁਆਰਿਆਂ ਦੇ, ਕਿਉਂਕਿ ਗੁਰਪੁਰਬ ਦਾ ਮੌਕਾ ਅੱਜ, ਔਰ ਜੋ ਗੁਰੂ ਸਾਹਿਬ ਨੇ ਉੱਥੇ ਬੈਠ ਕੇ ਜੋ ਉਹਨਾਂ ਨੇ ਬਾਣੀ ਲਿਖੀ ਹੈ ਉਸ ਬਾਰੇ ਤੁਹਾਨੂੰ ਦੱਸਿਆ ਜਾਵੇ।
ਬਿਲਕੁਲ, ਤੁਹਾਨੂੰ 11 ਗੁਰਦੁਆਰਿਆਂ ਬਾਰੇ ਅਸੀਂ ਜਾਣਕਾਰੀ ਦਿੱਤੀ। ਹਾਲਾਂਕਿ ਇਹ ਵੀ ਦੱਸ ਦਈਏ ਕਿ ਹਰ ਥਾਂ ਤੋਂ ਅੱਜ ਬੜੀਆਂ ਹੀ ਕਹਿ ਸਕਦੇ ਹਾਂ ਕਿ ਭਵ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ। ਸਾਰੇ ਗੁਰਦੁਆਰੇ ਜਿਹੜੇ ਨੇ, ਸਾਰੇ ਗੁਰੂ ਘਰ ਨੇ, ਉਹ ਸਜੇ ਹੋਏ ਨੇ। ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ, ਹਾਲਾਂਕਿ ਹਰ ਕੋਈ ਉਹਨਾਂ ਬਾਰੇ ਜਾਣਦਾ ਹੈ। ਬਚਪਨ 'ਚ ਸਾਨੂੰ ਸਭ ਤੋਂ ਪਹਿਲਾਂ ਐਸੇ ਪੜ੍ਹਾਇਆ ਜਾਂਦਾ ਸੀ, ਦੱਸਿਆ ਜਾਂਦਾ ਸੀ ਕਿ ਆਖਿਰ ਸ਼੍ਰੀ ਗੁਰੂ ਨਾਨਕ ਦੇਵ ਜੀ ਕੌਣ ਨੇ, ਉਹਨਾਂ ਦੇ ਮਾਤਾ ਪਿਤਾ ਕੌਣ ਨੇ। ਪਰ ਸ਼ਾਇਦ ਅੱਜ ਦੇ ਟਾਈਮ 'ਚ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਭੁੱਲ ਵੀ ਜਾਂਦੇ ਨੇ ਤੇ ਇਸ ਬਾਰੇ ਅਸੀਂ ਤੁਹਾਨੂੰ ਹਰ ਜਾਣਕਾਰੀ ਦੇਵਾਂਗੇ ਕਿ ਆਖਿਰ ਕਿੰਨੀਆਂ ਉਦਾਸੀਆਂ ਸ਼੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਕੀਤੀਆਂ ਗਈਆਂ। ਸ਼੍ਰੀ ਗੁਰੂ ਨਾਨਕ ਦੇਵ ਜੀ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ।
ਸੋ ਗੁਰੂ ਨਾਨਕ ਦੇਵ ਜੀ ਦਾ ਜਨਮ 1469 ਈਸਵੀ ਨੂੰ ਰਾਏ ਭੋਈ ਦੀ ਤਲਵੰਡੀ 'ਚ ਹੋਇਆ ਔਰ ਸਿੱਖ ਧਰਮ ਦੇ ਸੰਸਥਾਪਕ ਤੇ ਪਹਿਲੇ ਗੁਰੂ ਸੀਗੇ। ਸਿੱਖ ਧਰਮ ਦੀ ਬੁਨਿਆਦ ਉਹਨਾਂ ਨੇ ਰੱਖੀ ਸੀ। ਵੰਡ ਛਕੋ, ਕਿਰਤ ਕਰੋ ਤੇ ਨਾਮ ਜਪੋ ਦਾ ਸੁਨੇਹਾ ਗੁਰੂ ਨਾਨਕ ਸਾਹਿਬ ਨੇ ਦਿੱਤਾ ਸੀਗਾ, ਜੋ ਕਿ ਅੱਜ ਵੀ ਸਾਡੀ ਲਾਈਫ 'ਚ ਬੜਾ ਰੈਲੇਵੈਂਟ ਹੈ, ਕਿਉਂਕਿ ਸਿੱਖ ਧਰਮ ਇੱਕ ਅਜਿਹਾ ਧਰਮ ਹੈ ਕਿ ਲੰਗਰ ਪ੍ਰਥਾ ਹੈ, ਜਿੱਥੇ ਇਹ ਕਿਹਾ ਜਾਂਦਾ ਕਿ ਜੋ ਵੀ ਤੁਸੀਂ ਕਮਾਉਂਦੇ ਹੋ ਉਹਦਾ ਦਸਵੰਧ ਜਿਹੜਾ ਬਹੁਤ ਜ਼ਰੂਰੀ ਹੈ ਕਿ ਉਹ ਗਰੀਬ ਔਰ ਮਜ਼ਲੂਮ ਲੋਕਾਂ ਨੂੰ ਦਿਓ ਜਾਂ ਭੁੱਖੇ ਪਿਆਸੇ ਨੂੰ ਉਹ ਲੰਗਰ ਛਕਾਓ। ਸੋ ਪ੍ਰਥਾ ਜਿਹੜੀ ਹੈ 500-550 ਸਾਲ ਤੋਂ ਜਿਹੜੀ ਹੈ ਲਗਾਤਾਰ ਚੱਲ ਰਹੀ ਹੈ।
1459ਵੀਂ ਈਸਵੀ ਦੇ ਵਿੱਚ ਰਾਏ ਭੋਏ ਦੀ ਤਲਵੰਡੀ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਸੀ। ਉਹਨਾਂ ਦੇ ਪਿਤਾ ਦਾ ਨਾਮ ਮਹਿਤਾ ਕਾਲੂ ਸੀ, ਮਾਤਾ ਦਾ ਨਾਮ ਮਾਤਾ ਤ੍ਰਿਪਤਾ ਸੀ, ਭੈਣ ਦਾ ਨਾਮ ਬੇਬੇ ਨਾਨਕੀ, ਪਤਨੀ ਦਾ ਨਾਮ ਮਾਤਾ ਸੁਲੱਖਣੀ ਸੀ। ਬੱਚੇ ਸ਼੍ਰੀ ਚੰਦ ਅਤੇ ਲਖਮੀ ਦਾਸ। ਗੁਰੂ ਨਾਨਕ ਦੇਵ ਜੀ ਦੇ ਪਰਿਵਾਰ ਬਾਰੇ ਤੁਹਾਨੂੰ ਜਾਣਕਾਰੀ ਦੇ ਰਹੇ ਸੀ।
ਸੋ ਗੁਰੂ ਨਾਨਕ ਸਾਹਿਬ ਦੀ ਪਹਿਲੀ ਉਦਾਸੀ ਜਿਹੜੀ ਸੀ 1500 ਈਸਵੀ ਤੋਂ ਲੈ ਕੇ 1506 ਈਸਵੀ ਤੱਕ, ਲਗਭਗ 7 ਸਾਲ ਜਿਹੜੇ ਆ ਗੁਰੂ ਨਾਨਕ ਸਾਹਿਬ ਜਿਹੜੇ ਆ ਉਹ ਗਿਆਨ ਦੀ ਤਲਾਸ਼ ਵਿੱਚ ਰਹੇ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਗਏ। ਔਰ ਪਹਿਲਾਂ ਕਿਹਾ ਜਾਂਦਾ ਕਿ ਜਿਹੜੀ ਪਹਿਲੀ ਉਦਾਸੀ ਸੀ ਪੂਰਬੀ ਭਾਰਤ ਤੋਂ ਦੱਖਣੀ ਭਾਰਤ ਤੱਕ ਸੀ। ਜਿਵੇਂ ਮੈਂ ਦੱਸ ਰਿਹਾ ਸੀ ਕਿ ਗੁਰੂ ਨਾਨਕ ਸਾਹਿਬ ਪੈਦਲ ਚੱਲਣ ਵਾਲੇ ਸਭ ਤੋਂ ਜ਼ਿਆਦਾ ਕਹਿ ਸਕਦੇ ਹਾਂ ਕਿ ਇੱਕ ਸ਼ਖਸ ਸੀ ਜਿਨ੍ਹਾਂ ਨੇ ਹਜ਼ਾਰਾਂ ਕਿਲੋਮੀਟਰ ਪੈਦਲ ਚੱਲੇ ਹੋ। ਗੁਰੂ ਨਾਨਕ ਸਾਹਿਬ ਦੀ ਉਮਰ ਉਦੋਂ 31 ਤੋਂ 37 ਸਾਲ ਸੀ ਜਦੋਂ ਉਹਨਾਂ ਨੇ ਪਹਿਲੀ ਉਦਾਸੀ ਕੀਤੀ।
ਦੂਜੀ ਉਦਾਸੀ ਦੀ ਗੱਲ ਕੀਤੀ ਜਾਵੇ ਤਾਂ 1506 ਤੋਂ 1513ਵੀਂ ਈਸਵੀ ਤੱਕ ਜਿਹੜੀ ਹੈ ਇਹ ਦੂਜੀ ਉਦਾਸੀ ਰਹੀ। ਇਹ ਉਦਾਸੀ ਵੀ 7 ਸਾਲ ਤੱਕ ਚੱਲੀ। ਗੁਰੂ ਨਾਨਕ ਦੇਵ ਜੀ ਦੀ ਉਮਰ ਉਦੋਂ 37 ਤੋਂ 44 ਸਾਲ ਸੀ। ਇਸ ਵੇਲੇ ਉਹਨਾਂ ਵੱਲੋਂ ਧਨਾਸਰੀ ਘਾਟੀ, ਸਾਂਗਲਾ ਦੀਪ ਤੇ ਸ਼੍ਰੀਲੰਕਾ ਦੀ ਜਿਹੜੀ ਹੈ ਯਾਤਰਾ ਕੀਤੀ ਗਈ। ਗੁਰੂ ਨਾਨਕ ਦੇਵ ਜੀ ਦੀ ਉਸ ਵੇਲੇ ਉਮਰ 45 ਸਾਲ ਤੋਂ 49 ਸਾਲ ਸੀ।
ਸੋ ਇਹ ਉਦਾਸੀ ਜਿਹੜੀ ਸੀ ਕਸ਼ਮੀਰ, ਨੇਪਾਲ, ਤਾਸ਼ਕੰਦ, ਸਿੱਕਮ ਔਰ ਤਿੱਬਤ ਵੱਲ ਸੀ, ਯਾਨੀ ਕਿ ਹਿਮਾਲਿਆਜ਼ ਜਿਹੜੀ ਸੀ ਉਸ ਵੱਲ ਗੁਰੂ ਨਾਨਕ ਸਾਹਿਬ ਗਏ। ਔਰ ਇਸੇ ਦੌਰਾਨ ਜਦੋਂ ਪੱਥਰ ਸਾਹਿਬ ਗੁਰਦੁਆਰੇ ਦੀ ਗੱਲ ਕਰਦੇ ਹਾਂ ਤੇ ਉਹ ਵੀ ਜਿਹੜਾ ਉਹ ਤੀਜੀ ਉਦਾਸੀ ਵੇਲੇ ਉਹਨਾਂ ਕਵਰ ਕੀਤਾ। ਲਗਭਗ 5 ਸਾਲ ਜਿਹੜੇ ਆ ਗੁਰੂ ਨਾਨਕ ਸਾਹਿਬ ਨੇ ਸਫ਼ਰ ਕੀਤਾ, ਉਦੋਂ ਜਗ੍ਹਾ ਜਗ੍ਹਾ ਤੇ ਗਏ ਔਰ ਗਿਆਨ ਪ੍ਰਾਪਤ ਕੀਤਾ।
ਟੋਟਲ 5 ਉਦਾਸੀਆਂ ਸੀ। ਚੌਥੀ ਉਦਾਸੀ ਬਾਰੇ ਹੁਣ ਤੁਹਾਨੂੰ ਦੱਸਦੇ ਹਾਂ। 1519 ਤੋਂ ਲੈ ਕੇ 1521 ਈਸਵੀ ਤੱਕ ਇਹ ਜਿਹੜੀ ਉਦਾਸੀ ਚੱਲੀ, ਕਰੀਬ 3 ਸਾਲ ਦੀ ਇਹ ਯਾਤਰਾ ਸੀ। ਖੇਤਰਾਂ ਨੂੰ ਕਵਰ ਕੀਤਾ, ਮੱਕਾ ਅਤੇ ਅਰਬ ਦੇਸ਼। ਗੁਰੂ ਨਾਨਕ ਦੇਵ ਜੀ ਦੀ ਉਮਰ ਉਸ ਵੇਲੇ 50 ਤੋਂ 52 ਸਾਲ ਸੀ।
ਨਿਤਿਕਾ, ਮੱਕਾ ਨਾਲ ਵੀ ਇੱਕ ਬੜੀ ਇੰਟਰਸਟਿੰਗ ਜਿਹੜੀ ਹੈ ਉਹ ਇੱਕ ਘਟਨਾ ਜੁੜੀ ਹੈ। ਗੁਰੂ ਨਾਨਕ ਸਾਹਿਬ ਨੇ ਜਦੋਂ ਮੱਕੇ ਗਏ ਤੇ ਉਹਨਾਂ ਨੇ ਆਪਣਾ ਇੱਕ ਜਗ੍ਹਾ ਲੇਟੇ ਹੋਏ ਸੀ ਤੇ ਕੁਝ ਲੋਕਾਂ ਨੇ ਇਤਰਾਜ਼ ਕੀਤਾ ਕਿ ਤੁਸੀਂ ਪੈਰ ਜਿਹੜੇ ਆ ਉਹ ਮੱਕੇ ਵੱਲ ਕਿਵੇਂ ਕੀਤੇ ਹੋਏ ਆ। ਸੋ ਗੁਰੂ ਨਾਨਕ ਸਾਹਿਬ ਉਹਨਾਂ ਕਿਹਾ ਜੀ ਠੀਕ ਹੈ, ਤੁਸੀਂ ਹਟਾ ਦਿਓ। ਸੋ ਉਹਨਾਂ ਨੇ ਪੈਰ ਹਟਾਏ, ਦੂਜੇ ਪਾਸੇ ਕੀਤੇ ਔਰ ਉਸ ਵੇਲੇ ਇੱਕ ਅਲੌਕਿਕ ਨਜ਼ਾਰਾ ਦੇਖਿਆ ਕਿ ਜਿਹੜੇ ਮੱਕਾ ਸੀਗਾ ਉਹ ਆਪਣੀ ਜਗ੍ਹਾ ਤੋਂ ਜਿਹੜੀ ਬਿਲਡਿੰਗ ਸੀ ਉਹ ਇੱਧਰ ਨੂੰ ਆ ਗਈ। ਫਿਰ ਉਹਨਾਂ ਨੇ ਦੋ ਤਿੰਨ ਵਾਰ ਉਹਨਾਂ ਨੇ ਕੋਸ਼ਿਸ਼ ਕੀਤੀ ਜਿਹੜੇ ਉੱਥੇ ਮੌਲਵੀ ਸੀ, ਲੇਕਿਨ ਹਮੇਸ਼ਾ ਜਿੱਧਰ ਵੀ ਉਹ ਪੈਰ ਕਰਦੇ ਸੀ ਗੁਰੂ ਨਾਨਕ ਸਾਹਿਬ ਦੇ, ਉਧਰ ਮੱਕਾ ਚਲਾ ਜਾਂਦਾ ਸੀ। ਯਾਨੀ ਕਿ ਗੁਰੂ ਨਾਨਕ ਸਾਹਿਬ ਨੇ ਇੱਕ ਮੈਸੇਜ ਦਿੱਤਾ ਕਿ ਰੱਬ ਹਰ ਜਗ੍ਹਾ ਹੈ। ਜੇ ਰੱਬ ਦੀ ਗੱਲ ਕਰੀਏ, ਕਣ ਕਣ ਵਿੱਚ, ਹਰ ਇਨਸਾਨ ਵਿੱਚ, ਹਰ ਜਾਨਵਰ ਵਿੱਚ, ਹਰ ਪੰਛੀ ਵਿੱਚ, ਹਰ ਪੌਦੇ ਵਿੱਚ ਵੀ ਜਿਹੜਾ ਰੱਬ ਹੈ, ਕਣ ਕਣ ਵਿੱਚ ਰੱਬ ਹੈ। ਸੋ ਪੈਰ ਨਾਲ ਕਰਨ ਨਾਲ ਕੋਈ ਫਾਇਦਾ ਨਹੀਂ, ਕਿਉਂਕਿ ਗੁਰੂ ਨਾਨਕ ਸਾਹਿਬ ਦੀ ਜਿਹੜੀ ਟੀਚਿੰਗਸ ਹੈ, ਬਹੁਤ ਹੀ ਪ੍ਰੈਕਟੀਕਲ ਸੀਗੀਆਂ। ਉਹਨਾਂ ਨੇ ਇੱਕ ਮੈਸੇਜ ਦਿੱਤਾ ਕਿ ਰੱਬ ਹਰ ਜਗ੍ਹਾ ਹੈ, ਉਹਨੂੰ ਹਰ ਜਗ੍ਹਾ ਧਿਆਓ, ਪੈਰ ਕਰਨ ਨਾਲ ਜਾਂ ਕਰਨ ਨਾਲ ਕੋਈ ਵਹਿਮਾਂ ਭਰਮਾਂ ਤੋਂ ਦੂਰ ਨਿਕਲੋ ਔਰ ਰੱਬ ਨੂੰ ਧਿਆਓ ਕਿ ਰੱਬ ਹਰ ਜਗ੍ਹਾ ਮੌਜੂਦ ਹੈ।
ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਮੇਰੇ ਪੈਰ ਉਸ ਤਰਫ ਕਰ ਦਿਓ ਜਿਸ ਪਾਸੇ ਰੱਬ ਨਹੀਂ ਹੈ। ਤਾਂ ਉਸ ਤੋਂ ਬਾਅਦ ਉਹਨਾਂ ਨੂੰ ਸਮਝ ਵੀ ਨਹੀਂ ਆਇਆ ਸੀਗਾ ਕਿ ਅਸੀਂ ਕੀ ਕਹੀਏ। ਪੰਜਵੀਂ ਉਦਾਸੀ ਦਾ ਹੁਣ ਜ਼ਿਕਰ ਕਰਦੇ ਹਾਂ ਕਿ ਪੰਜਵੀਂ ਉਦਾਸੀ ਜਿਹੜੀ ਹੈ ਉਹ ਕਿੱਥੇ ਕੀਤੀ ਗਈ ਸੀ। ਇਸ ਦੇ ਨਾਲ ਹੀ ਇਹ ਵੀ ਦੱਸ ਦਈਏ ਕਿ ਬਾਬਾ ਜੀ ਨੇ ਪੰਜ ਉਦਾਸੀਆਂ ਕੀਤੀ ਸੀ ਤੇ 24 ਸਾਲ ਜਿਹੜੇ ਹੈ ਬਿਤਾਏ। ਪੰਜ ਉਦਾਸੀਆਂ 'ਚ 28,000 ਕਿਲੋਮੀਟਰ ਦੀ ਦੂਰੀ ਉਹਨਾਂ ਵੱਲੋਂ ਤੈਅ ਕੀਤੀ ਗਈ। ਪੰਜਵੀਂ ਉਦਾਸੀ ਬਾਰੇ ਵੀ ਜਾਣਕਾਰੀ ਜਿਹੜੀ ਹੈ ਉਹ ਤੁਹਾਨੂੰ ਦਿੰਦੇ ਹਾਂ।
ਸੋ 28,000 ਕਿਲੋਮੀਟਰ ਦੀ ਗੱਲ ਹੋ ਰਹੀ ਹੈ ਕਿ ਮਤਲਬ ਪੈਦਲ ਚੱਲ ਕੇ ਜਾਣਾ 28,000 ਕਿਲੋਮੀਟਰ ਆਪਣੇ ਆਪ 'ਚ ਇੱਕ ਬਹੁਤ ਵੱਡੀ ਮਿਸਾਲ ਹੈ। ਇੱਕ ਮੈਸੇਜ ਦਿੱਤਾ ਗਿਆ ਕਿ ਜਿਹੜਾ ਗਿਆਨ ਪ੍ਰਾਪਤ ਕਰਨ ਲਈ ਉਹਨਾਂ ਨੇ ਕਿੰਨੇ ਕਿੰਨੀ ਦੁਨੀਆ ਦਾ ਸਫ਼ਰ ਕੀਤਾ, ਚਾਹੇ ਉੱਤਰ ਦਕਸ਼ਣ ਦੀ ਗੱਲ ਕਰੀਏ, ਚਾਹੇ ਹਿਮਾਲਿਆਜ਼ ਦੀ ਗੱਲ ਕਰੀਏ। ਔਰ ਕਈ ਲੋਕ ਇਹ ਵੀ ਦਾਅਵਾ ਕਰਦੇ ਆ ਕਿ ਗੁਰੂ ਨਾਨਕ ਸਾਹਿਬ ਵੈਟੀਕਨ ਸਿਟੀ ਵੀ ਗਏ ਆ। ਹਾਲਾਂਕਿ ਇਸ ਗੱਲ ਜਿਹੜਾ ਜੋ ਵੀ ਕਿਹਾ ਜਾਂਦਾ ਉਹਨੂੰ ਕਰ ਨਹੀਂ ਪਾ ਰਹੇ ਆ, ਐਸਟੈਬਲਿਸ਼ ਨਹੀਂ ਕਰ ਪਾ ਰਹੇ, ਲੇਕਿਨ ਬਹੁਤ ਸਾਰੇ ਪੇਪਰਾਂ 'ਚ ਜ਼ਿਕਰ ਹੈ ਕਿ ਬਾਬਾ ਨਾਨਕ ਜਿਹੜੇ ਨੇ ਉਹ ਵੈਟੀਕਨ ਸਿਟੀ ਯੂਰਪ 'ਚ ਵੀ ਗਏ ਸੀ। ਪਰ ਪੰਜਵੀਂ ਉਦਾਸੀ ਦੀ ਗੱਲ ਕਰੀਏ ਤੇ ਜਿਹੜੀ ਪੰਜਵੀਂ ਉਦਾਸੀ 1523 ਤੋਂ ਲੈ ਕੇ 1524 ਤੱਕ ਚੱਲੀ, ਲਗਭਗ 2 ਸਾਲ ਗੁਰੂ ਨਾਨਕ ਸਾਹਿਬ ਇਸ ਦੌਰਾਨ ਉਹਨਾਂ ਨੇ ਸਫ਼ਰ ਕੀਤਾ। ਕਿਹੜੇ ਏਰੀਆ ਨੂੰ ਕਵਰ ਕੀਤਾ? ਪੰਜਾਬ ਦੇ ਸਥਾਨ ਜਿਹੜੇ ਰਹਿ ਗਏ ਸੀ ਉਹਨਾਂ ਦੇ ਵਿੱਚ ਉਹ ਲਗਾਤਾਰ ਟਰੈਵਲ ਕਰਦੇ ਰਹੇ। ਉਸ ਵੇਲੇ ਉਹਨਾਂ ਦੀ ਉਮਰ ਕਰੀਬ 54 ਤੋਂ 56 ਸਾਲ ਦੱਸੀ ਜਾਂਦੀ ਹੈ।
ਇਹ ਪੰਜ ਉਦਾਸੀਆਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ। ਹਾਲਾਂਕਿ ਅਸੀਂ ਬਚਪਨ 'ਚ ਬਹੁਤ ਪੜ੍ਹਿਆ ਹੋਣਾ, ਪਰ ਅੱਜ ਦੇ ਦਿਨ ਅਗਰ ਜੇ ਕਿਸੇ ਪੁੱਛੇ ਕਿ ਇਹ ਉਦਾਸੀਆਂ ਕਿੱਥੇ ਕੀਤੇ ਗਈਆਂ ਤਾਂ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਹੋਏਗਾ। ਇਹੀ ਕਾਰਨ ਹੈ ਕਿ ਅਸੀਂ ਉਹਨਾਂ ਨੂੰ ਜਾਣਕਾਰੀ ਦਿੱਤੀ। ਗੁਰੂ ਨਾਨਕ ਦੇਵ ਜੀ ਨੇ ਆਪਣੇ ਅੰਤਿਮ ਸਾਲ ਕਰਤਾਰਪੁਰ ਵਿਖੇ ਬਿਤਾਏ। 1539 ਨੂੰ ਗੁਰੂ ਨਾਨਕ ਦੇਵ ਜੀ ਜੋਤੀ ਜੋਤ ਸਮਾ ਗਏ।
ਉਸ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਕਈ ਲਗਭਗ 12-14 ਸਾਲ ਉਹਨਾਂ ਨੇ ਖੇਤੀ ਵੀ ਕੀਤੀ ਕਰਤਾਰਪੁਰ ਸਾਹਿਬ। ਔਰ ਕਰਤਾਰਪੁਰ ਸਾਹਿਬ ਅੱਜ ਵੀ ਉਹ ਖੇਤ ਮੌਜੂਦ ਨੇ ਔਰ ਉਹ ਖੂਹੀ ਵੀ ਮੌਜੂਦ ਹੈ ਜਿੱਥੋਂ ਗੁਰੂ ਨਾਨਕ ਸਾਹਿਬ ਜਿਹੜੇ ਆ ਖੇਤੀ ਵੇਲੇ ਪਾਣੀ ਦਾ ਇਸਤੇਮਾਲ ਕਰਦੇ ਸੀ। ਸੰਗਤਾਂ ਜਿਹੜੀਆਂ ਨੇ ਕਰਤਾਰਪੁਰ ਕੋਰੀਡੋਰ ਦੇ ਜ਼ਰੀਏ ਉੱਥੇ ਜਾ ਸਕਦੇ ਆ, ਉੱਥੇ ਉਹ ਜਾ ਸਕਦੇ ਆ, ਦਰਸ਼ਨ ਕਰ ਸਕਦੇ ਆ।
ਨਾਨਕ ਪਾਰ ਨਾਨਕ, ਜਿਨ੍ਹਾਂ ਥਾਵਾਂ ਤੇ ਪਾਏ ਪੈਰ।
ਹਾਲਾਂਕਿ ਬਹੁਤ ਸਾਰੇ ਕਿੱਸੇ ਜਿਹੜੇ ਨੇ ਜੁੜੇ ਹੋਏ ਨੇ। ਕਹਿੰਦੇ ਨੇ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਸੀ ਕਿ ਉਜੜ ਜਾਓ, ਨਹੀਂ ਤਾਂ ਅਸੀਂ ਕਹਿੰਦੇ ਹਾਂ ਕਿ ਵਸਦੇ ਰਹੋ। ਉਹ ਕਹਿੰਦੇ ਸੀਗੇ ਕਿ ਉਹ ਲੋਕ ਜਿਹੜੇ ਇਸ ਸਮਾਜ ਨੂੰ ਕੁਝ ਵਧੀਆ ਨਹੀਂ ਦੇ ਪਾ ਰਹੇ ਉਹ ਵਸਦੇ ਰਹੋ, ਲੇਕਿਨ ਜੋ ਸਮਾਜ ਦਾ ਵਿਕਾਸ ਕਰ ਰਹੇ ਨੇ ਉਹ ਉਜੜ ਜਾਓ ਤਾਂ ਕਿ ਵਿਕਾਸ ਜਿਹੜਾ ਹੈ ਜ਼ਿਆਦਾ ਹੋਵੇ। ਤਾਂ ਬਹੁਤ ਸਾਰੇ ਜਿਹੜੀ ਕਹਿ ਸਕਦੇ ਹਾਂ ਕਿ ਇਨਸੀਡੈਂਟਸ ਤੇ ਬਹੁਤ ਸਾਰੀ ਹਿਸਟਰੀ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਜਿਹੜੀਆਂ ਨੇ ਉਹ ਨੇ। ਹਾਲਾਂਕਿ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਚੀਜ਼, ਹਰ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਸਕੀਏ। ਅੱਜ ਦਾ ਇਹ ਸ਼ੋਅ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਸਮਰਪਿਤ ਸੀ। ਅਸੀਂ ਪੂਰੀ ਕੋਸ਼ਿਸ਼ ਕੀਤੀ ਕਿ ਉਹਨਾਂ ਨਾਲ ਜੁੜੇ ਹੋਏ ਗੁਰਦੁਆਰਿਆਂ ਦੇ ਇਤਿਹਾਸ ਬਾਰੇ ਤੁਹਾਨੂੰ ਦੱਸ ਸਕੀਏ, ਸ਼੍ਰੀ ਗੁਰੂ ਨਾਨਕ ਦੇਵ ਜੀ ਯਾਨੀ ਕਿ ਪਹਿਲੀ ਪਾਤਸ਼ਾਹੀ ਬਾਰੇ ਤੁਹਾਨੂੰ ਦੱਸ ਸਕੀਏ ਕਿ ਆਖਿਰ ਕਿੰਨੀਆਂ ਉਦਾਸੀਆਂ ਉਹਨਾਂ ਵੱਲੋਂ ਕੀਤੀਆਂ ਗਈਆਂ, ਇਸ ਦੌਰਾਨ ਉਹਨਾਂ ਨੇ ਕਿੱਥੇ-ਕਿੱਥੇ ਯਾਤਰਾ ਕੀਤੀ, ਕਿੱਥੇ ਮੂਲ ਮੰਤਰ ਨੂੰ ਜਿਹੜਾ ਹੈ ਉਹ ਉਚਾਰਿਆ ਗਿਆ, ਇਸ ਬਾਰੇ ਜਾਣਕਾਰੀ ਦਿੱਤੀ ਗਈ। ਉਹਨਾਂ ਦੇ ਉਪਦੇਸ਼ ਕੀ ਨੇ, ਉਸ ਬਾਰੇ ਵੀ ਤੁਹਾਨੂੰ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਕਿ ਤੁਸੀਂ ਸ਼੍ਰੀ ਗੁਰੂ ਨਾਨਕ ਦੇਵ ਜੀ ਬਾਰੇ ਸਭ ਜਾਣ ਸਕੋ। ਜੇ ਛੋਟੇ ਬੱਚੇ ਹੋਣ ਜਾਂ ਬਜ਼ੁਰਗ ਹੋਣ, ਜੇ ਕੁਝ ਭੁੱਲ ਵੀ ਜਾਣ ਤਾਂ ਉਹਨਾਂ ਨੂੰ ਅੱਜ ਇਸ ਬਾਰੇ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਜਾਵੇ। ਇਸ ਦੇ ਨਾਲ ਹੀ ਤੁਹਾਨੂੰ ਬਹੁਤ ਹੀ ਖੂਬਸੂਰਤ ਤਸਵੀਰਾਂ ਅਸੀਂ ਦਿਖਾਈਆਂ, ਨਾ ਸਿਰਫ ਪੰਜਾਬ ਦੀਆਂ ਬਲਕਿ ਭਾਰਤ, ਪਾਕਿਸਤਾਨ ਤੇ ਵਿਦੇਸ਼ਾਂ ਦੇ ਵਿੱਚ ਕਿਸ ਤਰ੍ਹਾਂ ਇਸ ਗੁਰਪੁਰਬ ਮਨਾਇਆ ਗਿਆ, ਉਹ ਹਰ ਇੱਕ ਤਸਵੀਰ ਤੁਹਾਡੇ ਤੱਕ ਪਹੁੰਚਾਉਣ ਦੀ ਪੂਰੀ ਸਾਡੇ ਵੱਲੋਂ ਕੋਸ਼ਿਸ਼ ਕੀਤੀ ਗਈ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ। ਬ੍ਰੇਕ ਤੋਂ ਬਾਅਦ ਕਵਰ ਸਟੋਰੀ ਦਿਖਾਵਾਂਗੇ।
ਬੋਲੇ ਰਾਮ ਰਾਮ ਕੋਈ ਖੁਦਾਏ, ਕੋਈ ਸੇਵੈ ਗੁਸਈਆਂ ਕੋਈ ਅਲਾਏ। ਕੋਈ ਬੋਲੇ ਰਾਮ ਰਾਮ ਕੋਈ ਖੁਦਾਏ, ਕੋਈ ਸੇਵੈ ਗੁਸਈਆਂ ਕੋਈ ਅਲਾਏ। ਕਾਰਣ ਕਰਣ ਕਰਨ ਕਰੀ, ਕਿਰਪਾ ਧਾਰ ਧਾਰ ਰਹੀ।
Daily Post, Punjab, Haryana, Himachal.
ਖੇਤਾਂ ਦੇ ਵਿੱਚ ਸੜਦੀ ਪਰਾਲੀ ਵਾਤਾਵਰਣ ਨੂੰ ਦੂਸ਼ਿਤ ਕਰਦੀ ਹੈ ਤੇ ਸਾਡੀ ਸਿਹਤ ਤੇ ਮਾੜਾ ਅਸਰ ਪਾਉਂਦੀ ਹੈ। ਸਭ ਤੋਂ ਮਹੱਤਵਪੂਰਨ, ਸਾਡੀ ਜ਼ਮੀਨ ਦੀ ਉਪਜਾਊ ਸ਼ਕਤੀ ਨੂੰ ਘੱਟ ਕਰਦੀ ਹੈ। ਖੇਤਾਂ ਦੇ ਵਿੱਚ ਪਰਾਲੀ ਸਾੜ ਦੇਣਾ ਕਿਸੇ ਸਮੱਸਿਆ ਦਾ ਹੱਲ ਨਹੀਂ। ਪੰਜਾਬ ਸਰਕਾਰ ਕਿਸਾਨ ਭਰਾਵਾਂ ਨੂੰ ਪਰਾਲੀ ਸਾੜਨ ਦੀ ਥਾਂ ਉਸ ਦੀ ਸੁਚੱਜੀ ਵਰਤੋਂ ਕਰਨ ਦੀ ਅਪੀਲ ਕਰਦੀ ਹੈ। ਇਸ ਸਾਲ ਪਰਾਲੀ ਦੇ ਸੁਚੱਜੇ ਪ੍ਰਬੰਧਨ ਦੇ ਲਈ 500 ਕਰੋੜ ਰੁਪਏ ਦੀ ਯੋਜਨਾ ਉਲੀਕੀ ਗਈ ਹੈ। ਇਸ ਸਾਲ ਪਰਾਲੀ ਦੇ ਸੁਚੱਜੇ ਪ੍ਰਬੰਧਨ ਦੇ ਲਈ 794 ਕਸਟਮ ਹਾਇਰਿੰਗ ਸੈਂਟਰ ਸਥਾਪਿਤ ਕੀਤੇ ਗਏ ਨੇ। ਪਰਾਲੀ ਦੇ ਨਿਪਟਾਰੇ ਦੇ ਲਈ ਬੇਲਰ, ਜ਼ੀਰੋ ਡਰਿਲ, ਮਲਚਰ, ਰੇਕ ਤੇ ਹੋਰ ਆਧੁਨਿਕ ਮਸ਼ੀਨਾਂ ਸਬਸਿਡੀ ਤੇ ਦਿੱਤੀਆਂ ਜਾ ਰਹੀਆਂ ਨੇ। ਇਹ ਮਸ਼ੀਨਰੀ ਕਿਸਾਨਾਂ ਲਈ ਸਹਿਕਾਰੀ ਸਭਾਵਾਂ, ਪੰਚਾਇਤਾਂ ਅਤੇ FPOs ਨੂੰ 50 ਤੋਂ 80% ਸਬਸਿਡੀ ਤੇ ਮਿਲ ਰਹੀ ਹੈ। ਤੁਸੀਂ ਉੱਨਤ ਕਿਸਾਨ ਮੋਬਾਈਲ ਐਪ ਰਾਹੀਂ ਵੀ ਇਹ ਮਸ਼ੀਨਾਂ ਬੁੱਕ ਕਰ ਸਕਦੇ ਹੋ। ਇੰਨਾ ਹੀ ਨਹੀਂ, ਕਿਸਾਨ ਵੀਰ ਬੇਲਰ ਮਸ਼ੀਨ ਦੇ ਨਾਲ ਪਰਾਲੀ ਦੀਆਂ ਗੱਠਾਂ ਬੰਨ੍ਹ ਕੇ ਫੈਕਟਰੀਆਂ ਨੂੰ ਵੇਚ ਕੇ ਕਮਾਈ ਵੀ ਕਰ ਸਕਦੇ ਨੇ। ਇਸ ਲਈ ਆਓ ਪਰਾਲੀ ਦੇ ਨਿਪਟਾਰੇ ਦੇ ਲਈ ਹਾਈਟੈਕ ਮਸ਼ੀਨਰੀ ਅਪਣਾਈਏ ਅਤੇ ਧਰਤੀ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਈਏ। ਨਵੀਂ ਖੇਤੀ ਤਕਨੀਕ ਅਪਣਾਈਏ, ਪਰਾਲੀ ਸਾੜਨ ਦੀ ਰੀਤ ਮੁਕਾਈਏ।
ਜੇਕਰ ਤੁਸੀਂ ਆਪਣਾ ਪਸੰਦੀਦਾ ਚੈਨਲ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਆਪਣੀ ਟੀਵੀ ਸਕਰੀਨ ਤੇ ਨਹੀਂ ਦੇਖ ਪਾ ਰਹੇ ਹੋ, ਤਾਂ ਦਿੱਤੇ ਗਏ ਨੰਬਰ ਤੇ ਕਾਲ ਕਰ ਸਕਦੇ ਹੋ। ਨੰਬਰ ਹੈ 0172 350 8800। ਇਸ ਨੰਬਰ ਤੇ ਕਾਲ ਕਰਨ ਤੇ ਤੁਰੰਤ ਤੁਹਾਡੀ ਸਮੱਸਿਆ ਦਾ ਹੱਲ ਹੋਏਗਾ। ਨੰਬਰ ਇੱਕ ਵਾਰ ਫਿਰ ਤੋਂ ਨੋਟ ਕਰ ਲਓ, 0172 350 8800।
ਭਰੋਸਾ ਮਿੱਟੀ ਨਾਲ ਮਿੱਟੀ ਹੋਣ ਵਾਲੇ ਕਿਸਾਨ ਦਾ।
ਭਰੋਸਾ ਹਰ ਆਮ ਤੇ ਖਾਸ ਇਨਸਾਨ ਦਾ।
ਭਰੋਸਾ ਸਰਹੱਦ ਤੇ ਰਾਖੀ ਕਰਨ ਵਾਲੇ ਜਵਾਨ ਦਾ।
ਭਰੋਸਾ ਬੇਟੀਆਂ ਤੇ ਮਹਿਲਾਵਾਂ ਦੇ ਮਾਣ ਤੇ ਸਨਮਾਨ ਦਾ।
ਇਹ ਭਰੋਸਾ ਹੀ ਹੈ ਡੇਲੀ ਪੋਸਟ ਦੀ ਤਾਕਤ ਤੇ ਜਨੂੰਨ।
ਨੀਡਰ ਨਿਰਪੱਖ ਪੱਤਰਕਾਰੀ ਕਰਨ ਦਾ ਹੌਸਲਾ ਤੇ ਜਨੂੰਨ।
ਮਹਿਜ਼ ਖਬਰਾਂ ਦਿਖਾਉਣ ਵਾਲਾ ਚੈਨਲ ਨਹੀਂ ਹਾਂ ਅਸੀਂ।
ਭਰੋਸਾ ਹਾਂ ਉਹਨਾਂ ਤਮਾਮ ਲੋਕਾਂ ਦਾ ਜਿਨ੍ਹਾਂ ਦੀ ਪਹਿਲੀ ਪਸੰਦ ਹਾਂ ਅਸੀਂ। ਅਸੀਂ ਹਾਂ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ।
ਅਸੀਂ ਹਾਂ ਇੱਕ ਭਰੋਸਾ।
ਪੱਤਰਕਾਰੀ ਦੇ ਮਿਆਰ ਨੂੰ ਕਾਇਮ ਰੱਖਣਾ ਕੰਮ ਸਾਡਾ, ਨਿਰਪੱਖ ਤੇ ਚੰਗੇ ਕੰਟੈਂਟ ਨੂੰ ਸਪੋਰਟ ਕਰਨਾ ਫਰਜ਼ ਤੁਹਾਡਾ। ਸਾਡੀ ਹਰ ਕਾਮਯਾਬੀ 'ਚ ਹੈ ਤੁਹਾਡੀ ਵੀ ਹਿੱਸੇਦਾਰੀ। ਤੁਹਾਡੇ ਮੁੱਦੇ ਪਹੁੰਚਣ ਸਰਕਾਰੀ ਦਰਬਾਰੇ, ਪੁੱਲ ਦਾ ਕੰਮ ਕਰੇ tuhadamuddasadizimedari।
Tuhadamuddasadizimedari ਲੈ ਕੇ ਮੈਂ ਦੀਪਤੀ ਹਾਜ਼ਰ।
ਜਨਤਾ ਨੂੰ ਜਾਗਰੂਕ ਕਰਨਾ ਸਾਡਾ ਮੁੱਢਲਾ ਅਧਿਕਾਰ, ਇਸੇ ਲਈ ਜਾਗਦੇ ਰਹੋ ਨੂੰ ਮਿਲ ਰਿਹਾ ਤੁਹਾਡਾ ਪਿਆਰ।
ਤੁਹਾਡਾ ਪਸੰਦੀਦਾ ਪ੍ਰੋਗਰਾਮ ਜਾਗਦੇ ਰਹੋ ਲੈ ਕੇ ਹਾਜ਼ਰ।
ਸਿਸਟਮ ਦੀ ਲਾਪਰਵਾਹੀ ਦਾ ਖਮਿਆਜ਼ਾ ਆਮ ਬੰਦਾ ਹੀ ਕਿਉਂ ਸਹਿੰਦਾ? ਅਸੀਂ ਪੁੱਛਦੇ ਹਾਂ ਪ੍ਰਸ਼ਾਸਨ ਨੂੰ, ਕਿਉਂ ਰਤਾ ਫਰਕ ਨਹੀਂ ਪੈਂਦਾ?
ਦੁਨੀਆ ਬਹੁਤ ਜ਼ਿਆਦਾ ਤਰੱਕੀ ਕਰ ਰਹੀ ਹੈ, ਲੇਕਿਨ ਭਾਰਤ ਨੂੰ ਵੀ ਨਾਲ ਲੈ
ਦਿਨ ਦਿਹਾੜੇ ਗੁੰਡਾਗਰਦੀ ਹੋਈ ਹੈ, ਰੰਜਿਸ਼ ਦੇ ਚੱਲਦੇ ਨੌਜਵਾਨ ਦੀ ਕੁੱਟਮਾਰ ਕੀਤੀ ਗਈ।
ਦੇਸ਼ ਵਿਦੇਸ਼ ਹੀ ਨਹੀਂ, ਸੂਬੇ ਦੇ ਕਰੰਟ ਮਸਲਿਆਂ ਤੇ ਵੀ ਰੱਖਦੇ ਹਾਂ ਹੱਥ।